ਬਰਨਾਲਾ ਵਿਖੇ ਸੀਵਰੇਜ ਜਾਮ ਦੀ ਮੁਸ਼ਕਲ ਨਾਲ ਜੂਝ ਰਹੇ ਲੋਕਾਂ ਦੇ ਵੱਲੋਂ ਸੀਵਰੇਜ ਵਿਭਾਗ ਦੇ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਗਿਆ। ਲੋਕਾਂ ਦਾ ਗੁੱਸਾ ਵੇਖ ਅਧਿਕਾਰੀ ਦਫ਼ਤਰਾਂ ਦੇ ਵਿੱਚ ਲਾਈਟ, ਪੱਖੇ ਅਤੇ ਏਸੀ ਚਾਲੂ ਛੱਡ ਕੇ ਹੀ ਭੱਜ ਨਿਕਲੇ। ਪ੍ਰਦਰਸ਼ਨਕਾਰੀਆਂ ਨੇ ਅਧਿਕਾਰੀਆਂ ਅਤੇ ਪ੍ਰਸ਼ਾਸਨ ਦੇ ਖਿਲਾਫ ਇਸ ਦੌਰਾਨ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਦੱਸ ਦਈਏ, ਸ਼ਹਿਰ ਦੇ ਵਾਰਡ ਨੰਬਰ ਵੀਹ ਸੇਖਾ ਰੋਡ ਦੇ ਉੱਤੇ ਸੀਵਰੇਜ ਜਾਮ ਦੇ ਚੱਲਦਿਆਂ ਲੋਕਾਂ ਦਾ ਜੀਣਾ ਮੁਹਾਲ ਹੋ ਚੁੱਕਾ ਹੈ, ਜਿਸ ਦੇ ਚੱਲਦੇ ਲੋਕ ਪਰੇਸ਼ਾਨ ਨੇ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ ਢਾਈ ਮਹੀਨੇ ਤੋਂ ਉਹਨਾਂ ਦੇ ਘਰਾਂ ਦੇ ਸਾਹਮਣੇ ਸੀਵਰੇਜ ਦਾ ਪਾਣੀ ਇਕੱਠਾ ਹੁੰਦਾ ਹੈ, ਲੇਕਿਨ ਅਧਿਕਾਰੀ ਇਸ ਦਾ ਕੋਈ ਵੀ ਹੱਲ ਨਹੀਂ ਕੱਢ ਰਹੇ। ਵਿਰੋਧ ਸਰੂਪ ਉਹਨਾਂ ਦੇ ਵੱਲੋਂ ਅੱਜ ਅਧਿਕਾਰੀਆਂ ਦੇ ਦਫ਼ਤਰ ਨੂੰ ਤਾਲਾ ਜੜਿਆ ਗਿਆ। ਉਹਨਾਂ ਚੇਤਾਵਨੀ ਵੀ ਦਿੱਤੀ ਕਿ ਜੇਕਰ ਜਲਦ ਹੀ ਉਹਨਾਂ ਦੀ ਇਸ ਮੁਸ਼ਕਲ ਦਾ ਹੱਲ ਨਾ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਗੰਦਾ ਪਾਣੀ ਭਰ ਕੇ ਅਧਿਕਾਰੀਆਂ ਦੇ ਘਰਾਂ ਤੱਕ ਲਿਜਾਇਆ ਜਾਵੇਗਾ।
ਇਹ ਜਿੰਦਾ ਇਸ ਲਈ ਲਵਾਇਆ ਜੀ ਕਿ ਸਾਡਾ ਸੀਵਰੇਜ ਬੋਰਡ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ ਸਾਡੇ ਵਾਸਤੇ। ਸਾਡੇ ਕੀ ਬੱਚੇ ਸਕੂਲਾਂ ਨੂੰ ਜਾਂਦੇ ਨੇ ਤਾਂ ਉਹ ਜੋ ਘਰੋਂ ਨਹਾ ਧੋ ਕੇ ਆਉਂਦੇ ਨੇ, ਪਰ ਗਾਰੇ ਪਾਣੀ ਦੇ ਵਿੱਚ ਦੀ ਲੰਘਣਾ ਪੈਂਦਾ ਉਹਨਾਂ ਨੂੰ। ਉਹਨਾਂ ਅੱਗੇ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਦਾ ਕਿ ਕੱਲ੍ਹ ਨੂੰ ਕੋਈ ਬਿਮਾਰ ਬੱਚਾ ਪਿਆ ਜਿਹੜਾ, ਉਹਦਾ ਕੋਈ ਹੱਲ ਨਹੀਂ ਹੈਗਾ ਇੱਥੇ। ਇਹ ਅਸੀਂ ਬੇਨਤੀ ਕਰਦੇ ਹਾਂ ਸੀਵਰੇਜ ਬੋਰਡ ਨੂੰ ਕਿ ਸਾਡਾ ਜਲਦੀ ਤੋਂ ਜਲਦੀ ਕੋਈ ਹੱਲ ਕੀਤਾ ਜਾਵੇ ਤੇ ਅਸੀਂ ਇਹਨਾਂ ਦੇ ਧੰਨਵਾਦੀ ਹੋਵਾਂਗੇ। ਪਰ ਅਗਰ ਨਹੀਂ ਤਾਂ ਕੋਈ ਹੱਲ ਕਰਦੇ ਤਾਂ ਇਹ ਪੱਕਾ ਧਰਨਾ ਇੱਥੇ ਇਸੇ ਤਰ੍ਹਾਂ ਹੀ ਲੱਗੂਗਾ ਅਤੇ ਉਹਨਾਂ ਦੇ ਘਰਾਂ ਜਾ ਕੇ ਗੰਦਾ ਪਾਣੀ ਤੇ ਗੰਦਾ ਜੋ ਹੁੰਦਾ ਆਪਣਾ ਉਹ ਸਾਰਾ ਉੱਥੇ ਉਹਨਾਂ ਦੇ ਘਰਾਂ ਦੇ ਮੂਹਰੇ ਸਿੱਟਾਂਗੇ ਜਾ ਕੇ, ਤੇ ਫਿਰ ਇਹਨਾਂ ਸਾਡਾ ਕੋਈ ਹੱਲ ਕਰਨਗੇ। ਟੂਟੀਆਂ ਦਾ ਤਾਂ ਕੋਈ ਬੁਰਾ ਹਾਲ ਨਹੀਂ ਜੀ, ਬਹੁਤ ਹੀ ਬੁਰਾ ਹਾਲ ਆ ਉੱਥੇ। ਇਹ ਪਾਣੀ ਇੰਨਾ ਗੰਦਾ ਆ ਰਿਹਾ ਕਿ ਪੁੱਛੋ ਨਾ। ਜੋ ਪੀਣ ਵਾਲਾ ਪਾਣੀ ਆ, ਉਹ ਪੀਣ ਦੇ ਯੋਗ ਨਹੀਂ ਹੈਗਾ। ਫਿਲਟਰ ਵੀ ਪੀਣ ਦਾ ਪਾਣੀ ਯੋਗ ਨਹੀਂ ਕਰ ਰਹੇ, ਇੰਨਾ ਬੁਰਾ ਹਾਲ ਆ ਜੀ। ਸੀ ਬਿਮਾਰੀ ਦਾ ਪੂਰਾ ਡਰ ਆ ਜੀ ਉੱਥੇ। ਇਸ ਟਾਈਮ ਪਾਣੀ ਪੂਰਾ ਹਰਾ ਹੋਇਆ ਪਿਆ, ਕੋਈ ਸਪਰੇਅ ਵਾਲਾ ਨਹੀਂ ਜਾਂਦਾ ਜੀ ਉੱਥੇ, ਕੋਈ ਵੀ ਸਪਰੇਅ ਕਰਦੇ ਪਾਣੀ ਤੇ ਵੀ ਕੋਈ ਬਿਮਾਰੀ ਨਾ ਫੈਲੇ। ਇਹੀ ਮਕਸਦ ਆ ਵੀ ਧਰਨਾ ਇੱਥੇ ਪੱਕਾ ਹੀ ਲੱਗੂਗਾ। ਸਾਡੀ ਬੇਨਤੀ ਹੈ ਵੀ ਸਾਡੀ ਗੱਲ ਸੁਣੀ ਜਾਵੇ, ਪਰ ਅਫਸਰ ਕੋਈ ਨਹੀਂ ਸੁਣ ਰਿਹਾ ਇਸ ਟਾਈਮ।
ਉੱਥੇ ਹੀ ਇਸ ਬਾਬਤ ਜਦੋਂ ਬਰਨਾਲਾ ਦੇ ਐਸਡੀਐਮ ਗੁਰਬੀਰ ਸਿੰਘ ਕੋਹਲੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਜੋ ਸੀਵਰੇਜ ਦੀ ਮੁਸ਼ਕਲ ਹੈ, ਇਸ ਬਾਬਤ ਸੀਵਰੇਜ ਬੋਰਡ ਦੇ ਐਸਡੀਓ ਨੂੰ ਤੁਰੰਤ ਮੁਸ਼ਕਲ ਦਾ ਹੱਲ ਕਰਨ ਦੇ ਆਦੇਸ਼ ਦਿੱਤੇ ਨੇ। ਉੱਥੇ ਹੀ ਸੀਵਰੇਜ ਬੋਰਡ ਦੇ ਅਧਿਕਾਰੀਆਂ ਦੇ ਖਾਲੀ ਪਏ ਦਫ਼ਤਰ ਦੇ ਵਿੱਚ ਚੱਲ ਰਹੇ ਏਸੀ, ਪੱਖੇ ਅਤੇ ਲਾਈਟਾਂ ਦੇ ਸਬੰਧ ਵਿੱਚ ਉਹਨਾਂ ਨੇ ਕਿਹਾ ਕਿ ਇਸ ਬਾਬਤ ਸੰਬੰਧਿਤ ਅਧਿਕਾਰੀਆਂ ਨੂੰ ਫਟਕਾਰ ਲਗਾਈ ਜਾਵੇਗੀ।
ਆ ਸਤਿ ਸ਼੍ਰੀ ਅਕਾਲ ਜੀ। ਮੈਨੂੰ ਹੁਣੇ ਧਿਆਨ 'ਚ ਲਿਆਂਦਾ ਗਿਆ ਕਿ ਗਲੀ ਨੰਬਰ ਚਾਰ ਅਤੇ ਪੰਜ ਦੇ ਵਿੱਚ ਥੋੜ੍ਹਾ ਸੀਵਰੇਜ ਦੇ ਪਾਣੀ ਦੇ ਓਵਰਫਲੋ ਦੀ ਦਿੱਕਤ ਹੈ, ਤੋ ਮੈਂ ਐਸ ਡੀ ਓ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਹਦਾਇਤ ਕਰ ਦਿੰਦਾ ਜੀ ਕਿ ਜਲਦੀ ਤੋਂ ਜਲਦੀ ਜਿਹੜਾ ਇਹਦਾ ਹੈ ਇਹਦਾ ਹੱਲ ਦੇਖਣ, ਅਤੇ ਜੇ ਉਹ ਬਰਸਾਤ ਕਰਕੇ ਬਰਸਾਤੀ ਪਾਣੀ ਹੈ ਤਾਂ ਉਹਦਾ ਵੀ ਨਿਕਾਸੀ ਦਾ ਦੇਖਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਆ ਇਹ ਵੀ ਉਹਨਾਂ ਨੂੰ ਪੁੱਛੂੰਗਾ ਜੀ, ਕਈ ਵਾਰ ਬੰਦਾ ਦਫ਼ਤਰ 'ਚ ਹੁੰਦਾ, ਦਫ਼ਤਰੋਂ ਇੱਕਦਮ ਉਹਨੂੰ ਨਿਕਲਣਾ ਪੈਂਦਾ ਤਾਂ ਪਿੱਛੋਂ ਉਹਨਾਂ ਦੇ ਜਿਹੜਾ ਸਟਾਫ ਹੁੰਦਾ ਉਹਨਾਂ ਨੇ ਜ਼ਿਆਦਾ ਦੇਖਣਾ ਹੁੰਦਾ, ਜਿਹੜੇ ਦਫ਼ਤਰ ਦੇ ਪੀਅਨ ਵਗੈਰਾ ਹੋਰ। ਜੇ ਨਹੀਂ ਕੀਤਾ ਤਾਂ ਉਹਨਾਂ ਨੂੰ ਇਹ ਵੀ ਦੱਸ ਦਾਂਗੇ ਜੀ ਕਿ ਬਿਜਲੀ ਤਾਂ ਦੇਖੋ ਸੰਪਤੀ ਹੈ, ਇਹਨੂੰ ਤਾਂ ਬਚਾਉਣਾ ਚਾਹੀਦਾ। ਇਹ ਬਿੱਲ ਤੋਂ ਨਾਲ ਜ਼ਿਆਦਾ ਜ਼ਰੂਰੀ ਤਾਂ ਇਹ ਵੇਸਟੇਜ ਇਹਦੀ ਨਹੀਂ ਹੋਣੀ ਚਾਹੀਦੀ, ਤਾਂ ਆਪਾਂ ਦੇਖ ਲੈਂਦੇ ਜੀ, ਉਹ ਵੀ ਮੈਂ ਕਹਿ ਦਿੰਦਾ। ਲੋਕਾਂ ਨੂੰ ਤਾਂ ਇਹੀ ਹੈ ਜੀ, ਮੈਂ ਬੇਨਤੀ ਕਰਦਾ ਕਿ ਠੀਕ ਹੈ ਉਹਨਾਂ ਦਾ ਰੋਸ਼ ਜਾਇਜ਼ ਹੁੰਦਾ ਜਦੋਂ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ, ਅਤੇ ਅਗਲਿਆਂ ਨੂੰ ਜੇ ਲੱਗਦਾ ਕੋਈ ਸਾਡੀ ਨਹੀਂ ਸੁਣਵਾਈ ਕਰਦਾ ਅਤੇ ਉਹ ਦੇਖੋ ਇੱਕ ਇੱਕ ਰੋਸ਼ ਆ ਜਾਂਦਾ ਇਨਸਾਨ ਦਾ ਜਦੋਂ ਉਹਦੇ ਘਰ ਦੇ ਬਾਹਰ ਪਾਣੀ ਖੜ੍ਹਾ ਹੋਵੇ, ਬਟ ਉਹ ਗੁੱਸਾ ਥੋੜ੍ਹਾ ਸ਼ਾਂਤ ਕਰਨ ਅਤੇ ਅਸੀਂ ਜਿਹੜਾ ਕੰਮ ਕਰਾਉਣ ਵਾਲਾ ਉਹ ਜ਼ਰੂਰ ਉਹਨਾਂ ਨੂੰ ਹਿਦਾਇਤ ਕਰਕੇ ਕਰਾਵਾਂਗੇ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।